Zila Parishad ਤੇ ਬਲਾਕ ਸੰਮਤੀ ਚੋਣਾਂ ਦੇ ਨਤੀਜੇ ਸਾਹਮਣੇ ਆ ਰਹੇ ਨੇ ਤੇ ਇਹਨਾਂ ਚੋਣਾਂ ਦੇ ਨਤੀਜਿਆਂ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਜੋ ਅਜੇ ਤੱਕ ਨਤੀਜੇ ਸਾਹਮਣੇ ਆਏ ਨੇ, ਉਹਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਆਜ਼ਾਦ ਉਮੀਦਵਾਰ ਨੇ ਜਿਹੜੇ, ਉਹਨਾਂ ਨੇ ਵੀ ਬਾਜੀ ਮਾਰੀ ਹੈ। ਤਾਂ ਸੰਗਰੂਰ ਜ਼ਿਲ੍ਹੇ ਦੇ ਬਲਾਕ ਭਵਾਨੀਗੜ੍ਹ ਤੋਂ ਵੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮੌਜੂਦਾ ਵਿਧਾਇਕ ਜੋ ਕਿ ਆਮ ਆਦਮੀ ਪਾਰਟੀ ਦੇ ਨੇ, Narinder Kaur Bharaj, ਉਹ ਆਪਣੇ ਪਿੰਡ ਤੋਂ ਹੀ ਹਾਰ ਚੁੱਕੇ ਨੇ। ਉਹਨਾਂ ਦੇ ਉਮੀਦਵਾਰ ਦੀ ਵੱਡੀ ਹਾਰ ਹੋਈ ਹੈ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਜੋ ਉਮੀਦਵਾਰ ਨੇ, ਉਹਨਾਂ ਨੇ ਸਟਾਰਟਿੰਗ ਦੇ ਵਿੱਚ ਲੀਡ ਬਣਾ ਕੇ ਰੱਖੀ, ਪਰ ਹੌਲੀ-ਹੌਲੀ ਕਾਂਗਰਸ ਅਤੇ ਅਕਾਲੀ ਦਲ ਤੇ ਨਾਲ ਹੀ ਆਜ਼ਾਦ ਉਮੀਦਵਾਰ ਵੀ ਅੱਗੇ ਆਉਣੇ ਸ਼ੁਰੂ ਹੋਏ। ਤਾਂ ਹੁਣ ਵੱਡੀ ਖਬਰ ਐਮਐਲਏ ਭਰਾਜ ਦੇ ਨਾਲ ਜੁੜੀ ਹੋਈ ਹੈ। Narinder Kaur Bharaj ਦੀ ਵੱਡੀ ਹਾਰ ਹੋਈ ਹੈ। ਆਪਣੇ ਹੀ ਪਿੰਡ ਭਰਾਜ ਤੋਂ ਉਹ ਹਾਰ ਚੁੱਕੇ ਨੇ। ਦੱਸ ਦਈਏ ਕਿ ਕਾਂਗਰਸ ਦੇ ਉਮੀਦਵਾਰ ਰਜਿੰਦਰ ਕੌਰ ਦੀ ਵੱਡੀ ਜਿੱਤ ਹੋਈ ਹੈ। ਰਜਿੰਦਰ ਕੌਰ ਨੂੰ ਦੋ ਸੌ ਸਤਾਹਠ ਵੋਟਾਂ ਹਾਸਲ ਹੋਈਆਂ ਨੇ, ਤਾਂ ਪੰਜ ਵੋਟਾਂ ਨੇ ਜਿਹੜੀਆਂ ਨੋਟਾਂ ਨੂੰ ਪਈਆਂ ਨੇ, ਵੀਹ ਵੋਟਾਂ ਕੈਂਸਲ ਹੋਈਆਂ ਨੇ। ਤਾਂ ਭਵਾਨੀਗੜ੍ਹ ਬਲਾਕ ਦੇ ਵਿੱਚ ਪੈਂਦੇ ਪਿੰਡ ਭਰਾਜ ਤੋਂ ਸਤਾਈ ਵੋਟਾਂ ਉੱਤੇ ਆਮ ਆਦਮੀ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਐਮਐਲਏ Narinder Kaur Bharaj ਨੂੰ ਕਰਾਰਾ ਝਟਕਾ ਮਿਲਦਾ ਨਜ਼ਰ ਆ ਰਿਹਾ ਹੈ। Narinder Kaur Bharaj ਜੋ ਕਿ ਵਿਧਾਇਕ ਨੇ, ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਹਨਾਂ ਦੀ ਵੱਡੀ ਹਾਰ ਹੋਈ ਹੈ। ਕਾਂਗਰਸ ਦੇ ਉਮੀਦਵਾਰ ਜੇਤੂ ਰਹੇ ਨੇ। ਤਾਂ ਦੱਸ ਦਈਏ ਕਿ Narinder Kaur Bharaj ਦੇ ਆਪਣੇ ਹੀ ਬਲਾਕ ਤੋਂ ਇਹ ਹਾਰ ਹੈ ਜਿਹੜੀ ਬੜੇ ਮਾਇਨੇ ਰੱਖਦੀ ਹੈ, ਕਿਉਂਕਿ ਆਮ ਆਦਮੀ ਪਾਰਟੀ ਸੱਤਾਧਾਰੀ ਪਾਰਟੀ ਹੈ। ਤਾਂ ਪਿਛਲੇ ਦਿਨੀ Narinder Kaur Bharaj ਵੱਲੋਂ ਬਹੁਤ ਹੀ ਵਿਵਾਦਿਤ ਬਿਆਨ ਦਿੱਤੇ ਗਏ। ਆਖਿਆ ਗਿਆ ਕਿ ਜੇਕਰ ਅਸੀਂ ਪੰਚਾਇਤਾਂ ਬਣਾ ਸਕਦੇ ਹਾਂ ਤਾਂ ਪੰਚਾਇਤਾਂ ਨੂੰ ਗੇਰ ਵੀ ਸਕਦੇ ਹਾਂ। ਇਸ ਬਿਆਨ ਤੋਂ ਬਾਅਦ ਬਵਾਲ ਖੜਾ ਹੋਇਆ। ਹਾਲਾਂਕਿ ਆ ਬਾਅਦ ਦੇ ਵਿੱਚ Narinder Kaur Bharaj ਨੇ ਜਿਹੜੇ ਉਹ ਸਪਸ਼ਟੀਕਰਨ ਵੀ ਦਿੰਦੇ ਨਜ਼ਰ ਆਉਂਦੇ ਨੇ, ਪਰ ਹੁਣ ਉਹਨਾਂ ਦੇ ਪਿੰਡ ਤੋਂ ਉਹਨਾਂ ਦੀ ਵੱਡੀ ਹਾਰ ਹੋਈ ਹੈ। ਸਤਾਈ ਵੋਟਾਂ ਦੇ ਫਰਕ ਦੇ ਨਾਲ ਆਪ ਉਮੀਦਵਾਰ ਦੀ ਹਾਰ ਹੋਈ ਹੈ, ਜਦੋਂ ਕਿ ਕਾਂਗਰਸ ਦੇ ਉਮੀਦਵਾਰ ਨੇ ਜਿਹੜੇ ਉਹਨਾਂ ਨੂੰ ਦੋ ਸੌ ਸਤਾਹਠ ਵੋਟਾਂ ਹਾਸਲ ਹੋਈਆਂ ਨੇ। ਤਾਂ ਭਵਾਨੀਗੜ੍ਹ ਬਲਾਕ ਦੇ ਪੈਂਦੇ ਪਿੰਡ ਭਰਾਜ ਦੇ ਵਿੱਚ ਐਮਐਲਏ ਦਾ ਆਪਣਾ ਪਿੰਡ ਹੈ, Narinder Kaur Bharaj ਦਾ ਇਹ ਆਪਣਾ ਪਿੰਡ ਹੈ, ਜਿੱਥੇ ਉਹਨਾਂ ਦੇ ਉਮੀਦਵਾਰ ਨੇ ਜਿਹੜੇ ਆ ਬੁਰੀ ਤਰ੍ਹਾਂ ਹਾਰਦੇ ਨਜ਼ਰ ਆ ਰਹੇ ਨੇ।